ਗੱਲ ਤੇ ਸਾਬਤ ਕਰਨ ਦੀ ਹੁੰਦੀ ਹੈ, ਠੀਕ ਹੈ। ਤੇ ਇਹ 'ਚ ਕੋਈ ਦੁਰਾਵਾਂ ਨਹੀਂ ਗਿਆ ਕਿ ਸਰ ਸੁਖਬੀਰ ਸਿੰਘ ਬਾਦਲ ਨੇ ਮੇਰੇ ਖਿਆਲ ਕੱਲ੍ਹ ਹੀ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ, ਉਹਨਾਂ ਕਿਹਾ ਕਿ ਮੇਰਾ ਚੈਲੰਜ ਹੈ ਵੀ ਸਾਬਤ ਕਰੋ। ਦੂਜੀ ਗੱਲ ਰਹਿ ਗਈ ਕਿ ਉਹਨਾਂ ਕਿਹਾ ਕਿ ਇਸ ਕੰਮ ਤੇ ਨਾ ਮੈਂ ਸਿਆਸਤ ਕਰਨਾ ਚਾਹੁੰਦਾ ਹੈ। ਹਰੇਕ ਨੂੰ ਬੇਨਤੀ ਕਰਦਾ ਹਾਂ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ, ਜਿੰਨੀ ਵੀ ਕਿਸੇ ਦੀ ਸਮਰੱਥਾ ਆ, ਕਿਸੇ ਦੀ ਹਜ਼ਾਰ ਦੀ ਹੈ, ਕਿਸੇ ਦੀ ਦਸ ਹਜ਼ਾਰ ਦੀ, ਕਿਸੇ ਦੀ ਦਸ ਲੱਖ ਦੀ ਹੈ, ਕਿਸੇ ਦੀ ਕਰੋੜ ਦੀ ਹੈ, ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ। ਤੇ ਜੇ ਮੈਂ ਜੇ ਮੈਂ ਇਹ ਕਹਿ ਦੇਵਾਂ ਕਿ ਸਰਦਾਰ ਹਰਪ੍ਰੀਤ ਸਿੰਘ, ਵੈਸੇ ਤਾਂ ਮੈਂ ਵੈ ਮੈਂ ਤਾਂ ਉਹਨੂੰ ਨੀਟਾ ਹੀ ਕਹੀ ਨਾ, ਹਾਂਜੀ, ਤੇ ਹਾਂਜੀ, ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ, ਇਹਨਾਂ ਨੂੰ ਪੁੱਛੋ ਵੀ ਸਾਰੀ ਉਮਰ ਕੀਤਾ ਕੀ ਜੇ? ਹਾਂਜੀ, ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰਤ ਅਹੁਦੇ ਨੇ, ਕੌਮ ਦੇ ਸਭ ਤੋਂ ਸਤਿਕਾਰਤ ਅਹੁਦੇ ਨੇ ਗ੍ਰੰਥੀ ਹੋਣਾ, ਜਥੇਦਾਰ ਹੋਣਾ। ਤੇ ਇਕੱਠੇ ਕਾਹਦੇ ਵਾਸਤੇ ਕੀਤੇ ਜੇ? ਲਿਫਾਫੇ ਕਿੱਥੋਂ ਕਿੱਥੋਂ ਕੀਤੇ ਜੇ? ਕੁਛ ਕੌਮ ਦਾ ਸਵਾਰਿਆ ਜੇ? ਹਾਂਜੀ, ਕੌਮ ਦੇ ਲੋਕਾਂ ਦੀ ਸ਼ਰਧਾ ਦਾ, ਸਤਿਕਾਰ ਦਾ ਤੁਸੀਂ ਇੰਨੀ ਜ਼ਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ। ਉਂਗਲਾਂ ਤੁਸੀਂ ਦੂਜਿਆਂ ਤੇ ਚੱਕਦੇ ਜੀ, ਤੇ ਬਾਕੀ ਤੇ ਗੱਲਾਂ ਹੀ ਕਿਹੜੀਆਂ ਕਰਨੀਆਂ, ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ, ਕਿਹੜੀਆਂ ਕਿਹੜੀਆਂ ਖੇਡਾਂ ਆ, ਉਸ ਪਾਸੇ ਨਾ ਪਈਏ ਬੀਬੀ ਫੜੂਤੀ।
ਪਰ ਮੈਨੂੰ ਦੁੱਖ ਇਸ ਗੱਲ ਦਾ ਹੈ ਯਾਰ, ਦੇਖੋ ਪੰਜਾਬੀ ਖਾਲਸਾ ਜੀ, ਤੁਸੀਂ ਹਿੰਦੁਸਤਾਨ 'ਚ ਜਿੱਥੇ ਕਿਸੇ ਮੁਸ਼ਕਲ ਆਉਂਦੀ ਨਾ, ਸਭ ਤੋਂ ਪਹਿਲੇ ਆਪਾਂ ਚਲੇ ਜਾਂਦੇ ਹਾਂ। ਹੁਣ ਗੁਜਰਾਤ ਵਿੱਚ ਭੁਚਾਲ ਆਇਆ ਸੀ, ਆਪਣੇ ਲੋਕ ਇੱਥੋਂ ਉੱਥੇ ਲੰਗਰ ਲੈ ਕੇ ਗਏ, ਘਰ ਬਣਾਉਣ ਵਾਸਤੇ ਸੇਵਾ ਲਿੱਤੀ, ਸਾਰੇ ਕਿਤੇ ਗਏ। ਤਾਮਿਲਨਾਡੂ ਸੁਨਾਮੀ ਆਈ, ਆਪਣੇ ਇੱਥੋਂ ਗਏ ਲੋਕ। ਜਦੋਂ ਸਾਡੇ ਤੇ ਆਪਣੇ ਵਿਪਤਾ ਪਈ ਹੈ, ਕੋਈ ਨਹੀਂ ਖੜਾ ਤੁਹਾਡੇ ਨਾਲ। ਕਿਸੇ ਦੇਸ਼ ਦੀ ਨਾ ਸੈਂਟਰ ਸਰਕਾਰ, ਨਾ ਸੂਬਾ ਸਰਕਾਰ, ਨਾ ਕਿਸੇ ਸੂਬੇ ਦੀ ਸਰਕਾਰ, ਨਾ ਕੋਈ ਸੂਬੇ ਕਿਸੇ ਹੋਰ ਸੂਬੇ ਤੇ ਕੋਈ ਲੋਕ ਆਏ ਤੁਹਾਡੀ ਸਾਥ ਦੇਣ ਵਾਸਤੇ, ਤੇ ਆਪਾਂ ਹਰ ਵਾਸਤੇ ਖੜਦੇ ਹਾਂ। ਆਹ ਫਰਕ ਆ, ਗੁਰੂ ਮਹਾਰਾਜ ਦੀ ਬਖਸ਼ਿਸ਼ ਆਪਾਂ ਨੂੰ ਆ। ਦੇਖੋ ਆਪ ਕਿੱਡਾ ਵੱਡਾ, ਤੇ ਮੈਂ ਧੰਨਵਾਦ ਕਰਦਾ ਆਪਣੀ ਕੌਮ ਤੇ ਜਿਨ੍ਹਾਂ ਨੇ ਆਪ ਆਪਣੀ ਸੇਵਾ ਕੀਤੀ। ਜਿਹੜੇ ਇਲਾਕਿਆਂ 'ਚ ਨੁਕਸਾਨ ਨਹੀਂ ਸੀ, ਸਾਰੇ ਆਪਣੇ ਕੋਈ ਕਣਕ ਲੈ ਕੇ ਜਾ ਰਿਹਾ ਸੀ, ਕੋਈ ਰਾਸ਼ਨ ਲੈ ਕੇ ਜਾ ਰਿਹਾ ਸੀ, ਆਪ ਨਾਲ ਆਪ ਮੁਹਾਰੇ ਟਰਾਲੀਆਂ ਤੇ ਉੱਥੇ ਗਏ ਹੈ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਸਪਿਰਿਟ ਆ, ਆਪਾਂ ਆਪਣੇ ਪੈਰਾਂ ਤੇ ਖੜਨ ਨੂੰ ਲੋੜ ਵੀ ਨਹੀਂ, ਆਪਣੇ ਆਪਾਂ ਇੰਨੇ ਤਗੜੇ ਆ, ਆਪਾਂ ਆਪਣੇ ਪੈਰਾਂ ਤੇ ਖੜੇ ਆਪ ਹੀ ਹੋਣਾ ਤੇ ਭਾਵੇਂ ਜੋ ਮਰਜ਼ੀ ਹੋ ਜਾਏ। ਤੁਸੀਂ ਦੇਖ ਲਓ, ਮੈਂ ਇੱਕ ਗੱਲ ਕਰ ਰਿਹਾ ਸੀ, ਹਰਿਆਣਾ ਵਾਲੇ ਰੋਜ਼ ਰੌਲਾ ਪਾਉਂਦੇ, ਪਾਣੀ ਸਾਨੂੰ ਦਿਓ, ਪਾਣੀ ਸਾਡਾ ਲੈ ਗਏ, ਰਾਜਸਥਾਨ ਵਾਲੇ ਅੱਧਾ ਪਾਣੀ ਲੈ ਗਏ।
ਜਦੋਂ ਪਾਣੀ ਨਾਲ ਤਬਾਹੀ ਹੋਈ, ਇੱਕ ਰੁਪਈਏ ਦੀ ਮਦਦ ਨਹੀਂ ਕੀਤੀ। ਲੈਣ ਵਾਸਤੇ ਸਭ ਖੋਹਣ ਵਾਸਤੇ ਆਪਣਾ ਤਿਆਰ ਤਿਆਰ ਹੈ, ਪਰ ਜਦੋਂ ਜ਼ਰੂਰਤ ਹੈ ਉਦੋਂ ਤੁਹਾਡਾ ਸਾਥ ਨਹੀਂ ਦਿੱਤਾ। ਦੇਖੋ, ਆਹ ਸਾਰੀ ਮੈਂ ਕਹਿੰਦਾ ਕਿ ਸਾਰੇ ਪੰਜਾਬੀਆਂ ਦੀ ਡਿਊਟੀ ਬਣਦੀ ਹੈ, ਕਿਉਂਕਿ ਆਪਣੇ ਪੰਜਾਬੀਆਂ ਨੂੰ ਕਿਸੇ ਨੇ ਬਾਹਰ ਤੋਂ ਕਿਸੇ ਨੇ ਮਦਦ ਕੀਤੀ ਨਹੀਂ। ਆਪਣੇ ਲੋਕ ਹੈ ਜਿਨ੍ਹਾਂ ਨੇ ਤਬਾਹੀ ਮਚ ਗਈ ਆ ਹੜ੍ਹਾਂ ਕਰਕੇ। ਸੋ ਮੈਂ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਮੈਂ ਸਾਰੀ ਸੰਸਥਾ ਨੂੰ, ਜਿੰਨੀ ਇੰਡਸਟਰੀ ਐਸੋਸੀਏਸ਼ਨਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ, ਕੋਈ ਨਾ ਕੋਈ ਆਪਣਾ ਯੋਗਦਾਨ ਜ਼ਰੂਰ ਪਵਾਓ ਕਿ ਬਹੁਤ ਵੱਡਾ ਨੁਕਸਾਨ ਆਪਣੇ ਪੰਜਾਬ ਦਾ ਹੋ ਗਿਆ। ਆਪਾਂ ਆਪਸੀ ਮ- ਮਦਦ ਕਰਕੇ ਹੀ ਆਪਾਂ ਆਪਾਂ ਨੂੰ ਖੜਨਾ ਚਾਹੀਦਾ ਹੈ, ਕਿਉਂਕਿ ਬਾਹਰਲੇ ਨੇ ਤਾਂ ਆਪਾਂ ਨੂੰ ਭੁੱਲ ਗਏ ਸਾਰੇ।
ਤੁਸੀਂ ਬਾਹਰਲਿਆਂ ਦਾ ਜ਼ਿਕਰ ਕੀਤਾ, ਕੇਂਦਰ ਤੋਂ ਲਗਾਤਾਰ ਅਪੀਲ ਕੀਤੀ ਗਈ ਪਰ ਕੋਈ ਸਾਥ ਨਹੀਂ ਦਿੱਤਾ।
ਮੈਂ ਇਕੱਲਾ ਨਾ ਕੇਂਦਰ ਨੇ ਸਾਥ ਦਿੱਤਾ ਹੈ, ਨਾ ਕਿਸੇ ਹੋਰ ਸੂਬੇ ਦੇ ਸਰਕਾਰ ਨੇ ਦਿੱਤਾ ਹੈ, ਨਾ ਕੋਈ ਦੇਸ਼ ਦੀ ਕੋਈ ਸੰਸਥਾ ਨੇ ਦਿੱਤਾ ਹੈ। ਆਪਣੇ ਪੰਜਾਬੀ, ਜਦੋਂ ਗੁਜਰਾਤ ਵਿੱਚ ਭੂਕੰਪ ਆਇਆ ਸੀ, ਸਭ ਤੋਂ ਵੱਧ ਸੇਵਾ ਆਪਣੇ ਇੱਥੋਂ ਗਈ ਸੀ। ਤਾਮਿਲਨਾਡੂ ਸੁਨਾਮੀ ਆਈ ਸੀ ਤੇ ਹੋਰ ਜਿੱਥੇ ਵੀ ਕੋਈ ਨੁਕਸਾਨ ਹੋਇਆ, ਸਭ ਤੋਂ ਵੱਧ ਆਪਾਂ ਜਾਂਦੇ ਹਾਂ। ਅੱਜ ਆਪਣੇ ਉੱਤੇ ਵਿਪਤਾ ਪਈ ਹੈ, ਪਰ ਦੁੱਖ ਕਹਿਣਾ ਕਹਿਣਾ ਪੈਂਦਾ, ਕੋਈ ਨਹੀਂ ਖੜਾ।